ਆਜੋ ਆਪਾਂ ਅੱਜ ਬਣਾਈਏ ਮੂੰਗਫਲੀ ਦੀ ਚਟਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਥੇ ਮੈਂ ਮੂੰਗਫਲੀ ਲਿੱਤੀ ਸੀ ਛਿੱਲ ਕੇ। ਤੁਸੀਂ ਇਹ ਰੈੱਡ ਵਾਲਾ ਜਿਹੜਾ ਛਿਲਕਾ ਹੈ ਉਤਾਰਨਾ ਉਤਾਰ ਵੀ ਸਕਦੇ ਹੋ, ਨਹੀਂ ਉਤਾਰਨਾ ਕੋਈ ਗੱਲ ਨਹੀਂ। ਇਹਨੂੰ ਆਪਾਂ ਥੋੜੀ ਦੇਰ ਭੁੰਨਾਂਗੇ। ਥੋੜਾ ਜਿਹਾ ਤੇਲ ਪਾ ਕੇ ਵੀ ਭੁੰਨ ਸਕਦੇ ਹੋ, ਬਿਨਾਂ ਤੇਲ ਤੇ ਭੁੰਨਣੀ ਉੱਦਾਂ ਵੀ ਭੁੰਨ ਹੋ ਜਾਂਦੀ ਹੈ। ਥੋੜੀ ਦੇਰ ਦੋ ਤਿੰਨ ਮਿੰਟ ਦੇ ਵਿੱਚ ਭੁੰਨ ਹੋ ਜਾਂਦੀ ਹੈ। ਤੇ ਜਿੱਦਾਂ ਮਰਜ਼ੀ ਤੁਸੀਂ ਬਿਨਾਂ ਛਿਲਕੇ ਤੋਂ ਵੀ ਭੁੰਨ ਸਕਦੇ, ਛਿਲਕੇ ਨਾਲ ਵੀ ਭੁੰਨ ਸਕਦੇ, ਕੋਈ ਟੇਸਟ 'ਚ ਫਰਕ ਨਹੀਂ ਪੈਂਦਾ ਇੰਨਾ। ਤੇ ਬਾਕੀ ਆਪਾਂ ਫਿਰ ਹੁਣ ਇਹਨੂੰ ਗ੍ਰਾਈਂਡ ਕਰਾਂਗੇ। ਥੋੜੀ ਜਿਹੀ ਦੇਰ ਮੈਂ ਠੰਡੀ ਕਰ ਲਿੱਤੀ ਸੀ। ਠੰਡੀ ਕਰਨ ਤੋਂ ਬਾਅਦ ਮੈਂ ਦੋ ਤਿੰਨ ਇੱਥੇ ਪਿਆਜ਼ ਪਾਏ ਸੀ ਤੇ ਜਿਹੜੀ ਆਪਾਂ ਮੂੰਗਫਲੀ ਹੈ ਭੁੰਨੀ ਹੈ ਉਹ ਪਾ ਦਿੱਤੀ, ਹਰੀ ਮਿਰਚ ਪਾਈ, ਧਨੀਆ, ਲਸਣ ਤੇ ਅਦਰਕ ਦਾ ਪੇਸਟ ਪਾ ਦਿੱਤਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ, ਆਪਣੇ ਇਹਦੇ ਮਤਲਬ ਟੇਸਟ ਦੇ ਹਿਸਾਬ ਦੇ ਨਾਲ ਤੁਸੀਂ ਘੱਟ ਵੱਧ ਪਾ ਸਕਦੇ ਹੋ। ਕੜੀ ਪੱਤਾ ਪਾਵਾਂਗੇ, ਲੂਣ ਔਰ ਜੀਰਾ ਪਾ ਦਾਂਗੇ ਵਿੱਚ ਅੱਧਾ ਅੱਧਾ ਚਮਚ। ਬਾਅਦ ਵਿੱਚ ਤੁਸੀਂ ਟੇਸਟ ਦੇਖ ਕੇ ਉਹ ਤੋਂ ਬਾਅਦ ਫਿਰ ਦੁਬਾਰੇ ਪਾ ਸਕਦੇ ਹੋ ਜਦੋਂ ਆਪਾਂ ਇਹਨੂੰ ਤੜਕਾ ਲਗਾਉਣਾ। ਤੇ ਥੋੜਾ ਜਿਹਾ ਪਾਵਾਂਗੀ ਮੈਂ ਇੱਥੇ ਪਾਣੀ। ਚਟਣੀ ਥੋੜੀ ਜਿਹੀ ਗਾੜੀ ਹੋ ਜਾਂਦੀ ਹੈ ਮੂੰਗਫਲੀ ਦੀ, ਇਹਦੇ ਕਰਕੇ ਪਾਣੀ ਪਾਉਣਾ ਪੈਂਦਾ ਥੋੜਾ ਜਿਹਾ ਇਹਦੇ ਵਿੱਚ। ਲਓ ਜੀ, ਆਪਣਾ ਪੇਸਟ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਇੱਕ ਵਧੀਆ ਜਿਹਾ ਤੜਕਾ ਲਗਾਵਾਂਗੇ। ਆ ਜਾਓ ਜੀ। ਤੇ ਪੈਨ ਵਿੱਚ ਪਾਵਾਂਗੇ ਆਪਾਂ ਤੇਲ ਥੋੜਾ ਜਿਹਾ ਤੇ ਇਹਦੇ ਵਿੱਚ ਪਾਵਾਂਗੇ ਰਾਈ। ਧਿਆਨ ਦੇ ਨਾਲ ਜੀ, ਇਹ ਰਾਈ ਥੋੜੀ ਜਿਹੀ ਜ਼ਿਆਦਾ ਮਤਲਬ ਤਿੜਕਣ ਲੱਗ ਜਾਂਦੀ ਹੈ ਇਹ, ਧਿਆਨ ਦੇ ਨਾਲ। ਤੇ ਬਾਕੀ ਰਾਈ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਕੜੀ ਪੱਤਾ। ਕੜੀ ਪੱਤਾ ਮਾੜਾ ਜਿਹਾ ਇਹਨੂੰ ਮਤਲਬ ਰਾਈ ਭੁੰਨ ਹੋ ਜਾਵੇ ਥੋੜੀ ਦੇਰ, ਉਹ ਤੋਂ ਬਾਅਦ ਆਪਾਂ ਜਿਹੜੀ ਆਪਾਂ ਚਟਣੀ ਬਣਾ ਕੇ ਰੱਖੀ ਹੈ, ਪੇਸਟ ਬਣਾ ਕੇ ਤਿਆਰ ਕਰਿਆ ਮੂੰਗਫਲੀ ਦੀ, ਉਹ ਪਾ ਦੇਵਾਂਗੇ। ਇਹਦੇ ਵੀ ਬਹੁਤ ਛਿੱਟੇ ਪੈਂਦੇ ਨੇ, ਧਿਆਨ ਨਾਲ ਜੀ। ਤੇ ਇਹ ਚਟਣੀ ਤੁਸੀਂ ਡੋਸੇ ਦੇ ਨਾਲ, ਇਡਲੀ ਦੇ ਨਾਲ ਤੇ ਜਿਹੜੇ ਆਪਾਂ ਅੱਪੇ ਬਣਾਉਂਦੇ ਆ ਇੱਕ, ਉਹਦੇ ਨਾਲ ਬਹੁਤ ਟੇਸਟੀ ਲੱਗਦੀ ਹੈ। ਮੈਂ ਤੁਹਾਡੇ ਨਾਲ ਹੌਲੀ ਹੌਲੀ ਸਾਰੀਆਂ ਇਹ ਵੀਡੀਓ ਸ਼ੇਅਰ ਕਰੂੰਗੀ, ਡੋਸੇ ਦੀ ਵੀ, ਇਡਲੀ ਦੀ ਵੀ ਤੇ ਅੱਪਿਆਂ ਦੀ ਵੀ। ਤਾਂ ਬਹੁਤ ਟੇਸਟੀ ਲੱਗਦੀ ਹੈ ਚਟਣੀ ਇਹ, ਸਾਰੇ ਜਣੇ ਬਣਾਇਓ ਜ਼ਰੂਰ। ਆਪਾਂ ਬਸ ਦੋ ਤਿੰਨ ਮਿੰਟ ਇਹਨੂੰ ਮਤਲਬ ਰਿੱਝਣ ਦੇ ਲਈ ਰੱਖਾਂਗੇ, ਬੋਇਲ ਆ ਜਾਵੇ, ਦੋ ਤਿੰਨ ਉਬਾਲੇ ਆ ਜਾਣ ਇਹਦੇ ਵਿੱਚ, ਉਹ ਤੋਂ ਬਾਅਦ ਆਪਾਂ ਗੈਸ ਕਰ ਦੇਵਾਂਗੇ ਬੰਦ। ਲਓ ਜੀ, ਇੱਕ ਮੈਂ ਪਾ ਦਿੱਤੀ ਬਾਉਲ ਦੇ ਵਿੱਚ ਤੇ ਕੜੀ ਪੱਤੇ ਦੇ ਨਾਲ ਇਹਦੀ ਕਰ ਦਿੱਤੀ ਸਜਾਵਟ। ਸਾਰੇ ਜਣੇ ਜ਼ਰੂਰ ਬਣਾਇਓ ਤੇ ਮੇਰੇ ਨਾਲ ਸ਼ੇਅਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਬਾਏ ਬਾਏ।